ਓ ਹਲੇ ਵੀ ਮੌਕਾ ਏ ਕੁੜੀਆਂ ਬਾਰੇ, ਹਲੇ ਵੀ ਮੌਕਾ ਏ ਕੁੜੀਆਂ ਬਾਰੇ, ਛੱਡ ਦੋ ਸੋਚਾਂ ਬੁਰੀਆਂ ਨੂੰ। ਰਿਸ਼ਤੇ ਮਿਲਣੇ ਔਖੇ ਹੋ ਗਏ ਅੱਜ ਕੱਲ੍ਹ ਮੁੰਡੇ ਕੁੜੀਆਂ ਨੂੰ। ਹੋ ਰਿਸ਼ਤੇ ਕਰਨੇ ਔਖੇ ਹੋ ਗਏ ਅੱਜ ਕੱਲ੍ਹ ਮੁੰਡੇ ਕੁੜੀਆਂ ਨੂੰ। ਉਸ ਕੁੜੀਆਂ ਨੂੰ ਆਈਲੈਟ ਦੇ ਕੇ ਵਿਦੇਸ਼ਾਂ ਵਿੱਚ ਟਕਾ ਬੈਠੇ ਹਾਂ। ਕੁਛ ਕੁੜੀਆਂ ਨੂੰ ਬੋਝ ਸਮਝ ਕੇ ਹੋ ਕੁੱਖਾਂ ਵਿੱਚ ਮੁਕਾ ਬੈਠੇ ਹਾਂ। ਖੂਹ ਖਾਤੇ ਵਿੱਚ ਸਿੱਟ ਦੋ ਹੱਥਾਂ ਦੇ ਵਿੱਚ ਫੜੀਆਂ ਛੁਰੀਆਂ ਨੂੰ। ਰਿਸ਼ਤੇ ਮਿਲਣੇ ਔਖੇ ਹੋ ਗਏ ਅੱਜ ਕੱਲ੍ਹ ਮੁੰਡੇ ਕੁੜੀਆਂ ਨੂੰ। ਹੋ ਰਿਸ਼ਤੇ ਕਰਨੇ ਔਖੇ ਹੋ ਗਏ ਅੱਜ ਕੱਲ੍ਹ ਮੁੰਡੇ ਕੁੜੀਆਂ ਨੂੰ। ਹਉ ਮੁੰਡਿਆਂ ਦੀ ਹੀ ਗੱਲ ਸੁਣ ਲੋ, ਹਿਲਾ ਤੇ ਹੋ ਨਸ਼ਿਆਂ ਤੇ ਸਰਕਾਰਾਂ ਨੇ। ਵਿਆਹੀ ਧੀ ਨੂੰ ਰੋਟੀ ਕੀ ਦੇਣੀ, ਹੋ ਵਿਹਲੇ ਬੇਰੁਜ਼ਗਾਰਾਂ ਨੇ। ਸੱਤੀ ਬਲਾੜ੍ਹੀ ਵਾਲਿਆ ਰੋਕੋ, ਸੱਤੀ ਬਲਾੜ੍ਹੀ ਵਾਲਿਆ ਰੋਕੋ ਮਾੜੀਆਂ ਰੀਤਾਂ ਤੁਰੀਆਂ ਨੂੰ। ਰਿਸ਼ਤੇ ਕਰਨੇ ਔਖੇ ਹੋ ਗਏ ਅੱਜ ਕੱਲ੍ਹ ਮੁੰਡੇ ਕੁੜੀਆਂ ਨੂੰ। ਹੋ ਰਿਸ਼ਤੇ ਮਿਲਣੇ ਔਖੇ ਹੋ ਗਏ ਅੱਜ ਕੱਲ੍ਹ ਮੁੰਡੇ ਕੁੜੀਆਂ ਨੂੰ।